ਜ਼ਿਆਦਾ ਸਪੀਡ ਨਾਲ ਹਜੇ ਵੀ ਪਾਣੀ ਜਿਹੜਾ ਉਹ ਆ ਰਿਹਾ ਹੈ। ਤੇ ਉੱਪਰ ਤੱਕ ਚੱਕੇ ਹੋਏ ਆ, ਜਿਹਦੇ ਕਰਕੇ ਸਾਰਾ ਪਾਣੀ ਜਿਹੜਾ ਉਹ ਨਿਕਲ ਰਿਹਾ ਹੈ। ਤੋੜ ਫਾਜ਼ਿਲਕਾ ਤੱਕ ਜਿਹੜਾ ਹੈ ਪਾਣੀ ਮਾਰ ਕਰ ਰਿਹਾ ਹੈ। ਹਜੇ ਬਹੁਤ ਸਪੀਡ ਨਾਲ ਆ ਰਿਹਾ। ਵੈਸੇ ਕੇਲੀ ਜਿਹੜੀ ਇੱਥੋਂ ਸਾਰੀ ਪਾਸ ਆਊਟ ਹੋ ਗਈ ਹੈ, ਜਿਹੜੀ ਉਸ ਦਿਨ ਆਪਾਂ ਨੂੰ ਦੇਖੀ ਸੀਗੀ, ਉਹ ਸਾਹਮਣੇ ਕਰਨਾ ਸੀ, ਸਫਾਈ ਕਰਨੀ ਸੀ ਸਾਰੀ, ਉਹ ਨਹੀਂ ਕੀਤੀ ਗਈ। ਜਿਹੜੀ ਕੇਲੀ ਹੈ ਉਹ ਆ ਕੇ ਫਲੱਡ ਗੇਟ 'ਚ ਫਸ ਜਾਂਦੀ ਹੈ। ਸਤਿ ਸ੍ਰੀ ਅਕਾਲ ਜੀ, ਆਪਾਂ ਇਸ ਟਾਈਮ ਖੜੇ ਆ ਹਰੀਕੇ ਹੈਡ ਤੇ, ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਵੇਖਣ ਆਏ ਹੋਏ ਆ ਕਿੰਨਾ ਹੈ। ਤੇ ਦੇਖੋ, ਉਸ ਦਿਨ ਨਾਲੋਂ ਪਹਿਲਾਂ ਲਾਸਟ ਟਾਈਮ ਆਪਾਂ ਆਏ ਸੀਗੇ 26-27 ਤਰੀਕ ਨੂੰ, ਤੇ ਅੱਜ ਹੈਗੀ 1 ਸਤੰਬਰ। ਤੇ ਅੱਜ ਦੇਖੋ ਪਾਣੀ ਅੱਗੇ ਨਾਲੋਂ ਉਤਰਿਆ ਹੋਇਆ ਹੈ। ਸਾਹਮਣੇ ਉਹ ਮਿੱਟੀ ਹੈ, ਉੱਥੋਂ ਪਤਾ ਲੱਗ ਰਿਹਾ ਹੈ। ਵੈਸੇ ਵੀ ਪਿੱਛੋਂ ਪਾਣੀ ਦੀ ਸਪੀਡ ਜਿਹੜੀ ਉਹ ਬਹੁਤ ਹੀ ਜ਼ਿਆਦਾ ਘੱਟ ਹੈ ਅੱਗੇ ਨਾਲੋਂ। ਤੇ ਨਹਿਰਾਂ ਦੇ ਵਿੱਚ ਵੀ ਪਾਣੀ ਛੱਡਿਆ ਹੋਇਆ ਹੈ, ਕਿਉਂਕਿ ਕੱਲ ਰਾਤ ਛੱਡਿਆ ਸੀ ਪਾਣੀ।
ਹਾਂ, ਰਾਤ ਛਡਾ ਕੇ ਗਏ ਆ, ਰਾਤ ਛੱਡਿਆ ਇਹਨਾਂ ਨੇ।
ਹਾਂ, ਤੇ ਉਹਦੇ
ਰਾਤ ਪਾਣੀ ਛੱਡਿਆ, ਉਹਦੇ ਕਰਕੇ ਨਾ, ਉਹਦੇ ਕਰਕੇ ਕਾਫੀ
ਕਾਫੀ ਪਾਣੀ ਇੱਧਰ ਨਹਿਰਾਂ 'ਚ ਪਈ ਜਾਂਦਾ।
ਇਹ ਨਹਿਰਾਂ ਜਿਹੜੀਆਂ ਘੱਲ ਖੁਰਦ ਵਿੱਚ ਦੀ ਇੱਧਰ ਨੂੰ ਲੰਘਦੀਆਂ, ਰਾਜਸਥਾਨ ਫੀਡਰ।
ਰਾਜਸਥਾਨ ਫੀਡਰ। ਪਹਿਲਾਂ ਬੰਦ ਕਰਤੀਆਂ ਸੀ, ਉਸ ਦਿਨ 26 ਤਰੀਕ ਨੂੰ ਛੱਡਿਆ ਸੀ, ਉਸ ਤੋਂ ਬਾਅਦ ਬੰਦ ਕਰ ਦਿੱਤੀਆਂ ਹੋਈਆਂ ਸੀ, ਫਿਰ ਰਾਤ ਛਡਾਇਆ।
ਰਾਤ ਛਡਾਇਆ ਇਹਨਾਂ ਨੇ, ਕਿਸਾਨ ਯੂਨੀਅਨ ਨੇ ਇੱਥੋਂ ਇਕੱਠੇ ਹੋ ਕੇ। ਆ ਜਾਂਦੀਆਂ ਸ਼ੂਕ ਦੀਆਂ ਨਹਿਰਾਂ ਹੁਣ ਤੇ
ਕਾਫੀ ਜ਼ਿਆਦਾ, ਕਿਉਂਕਿ ਪਿੱਛੋਂ ਰਾਜਸਥਾਨ ਵੱਲੋਂ ਵੀ ਵੀਡੀਓਜ਼ ਆ ਰਹੀਆਂ ਸੀ ਕਿ ਉੱਥੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ।
ਇਹ ਨਹਿਰਾਂ ਦੇ ਜ਼ਿਆਦਾ ਚਲਾਉਣ ਨਾਲ ਨਾ ਤਾਂ ਹੀ ਪਾਣੀ ਘਟਿਆ।
ਉਧਰ ਨੂੰ ਪਾਣੀ ਘਟ ਜਾ ਰਿਹਾ, ਹੁਣ ਨਹਿਰਾਂ ਵੱਲੇ ਵੀ ਕੁਝ ਪਾਣੀ ਡਿਵਾਈਡ ਹੋ ਕੇ ਜਾ ਰਿਹਾ। ਵੈਸੇ ਵੀ ਅੱਜ ਜਿਹੜੀ ਹੈ ਬਾਰਿਸ਼ ਇਸ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਨਹੀਂ ਹੋਈ। ਬੱਦਲਵਾਈ ਪੂਰੀ ਹੈ ਪਰ ਬਾਰਿਸ਼ ਨਹੀਂ ਹੋਈ। ਪਿੱਛੇ
ਉਹ ਕੇਲੀ ਦੇਖੋ, ਕੇਲੀ ਰੁੜ੍ਹੀ ਆਉਂਦੀ ਆ, ਕਿੰਨੀ ਕੇਲੀ ਹੈ।
ਇੰਨਾ ਗੰਦ ਉਸ ਦਿਨ ਦਾ ਜਮ੍ਹਾਂ ਹੋਇਆ, ਹਜੇ ਤੱਕ ਨਹੀਂ ਮੁੱਕਾ ਕਿ ਨਹੀਂ। ਇਹ ਪਿੱਛੋਂ ਹੀ ਆ ਰਿਹਾ ਜਿਹੜਾ ਪਿੱਛੇ ਜੰਮਿਆ ਹੋਇਆ ਸੀ, ਪਿੱਛੇ ਦਰਿਆ ਦੇ ਵਿੱਚ, ਨਦੀਆਂ ਨਹਿਰਾਂ ਦੇ ਵਿੱਚ, ਕਿਉਂਕਿ ਉੱਪਰ ਪਹਾੜਾਂ ਤੇ ਜੰਮੂ ਵੱਲੇ ਬਹੁਤ ਬਾਰਿਸ਼ ਹੋ ਕੇ ਹਟੀ ਹੈ, ਬਹੁਤ ਹੀ ਕਲਾਊਡ ਬਰਸਟ ਹੋਏ, ਬੱਦਲ ਫਟੇ ਹੈ, ਜਿਹਦੇ ਕਰਕੇ ਜਿਹੜਾ ਸੀਗਾ। ਬਟ ਅੱਜ ਦੇ ਦਿਨ ਵੀ ਵਾਰਨਿੰਗ ਬਹੁਤ ਹੈਵੀ ਸੀ। ਫਿਰੋਜ਼ਪੁਰ ਦੇ ਵਿੱਚ ਵੀ ਔਰੇਂਜ ਅਲਰਟ ਸੀਗਾ ਤੇ ਜਲੰਧਰ ਕਪੂਰਥਲਾ ਵਾਲੀ ਸਾਈਡ ਇੱਧਰ ਸੀਗਾ ਰੈੱਡ ਅਲਰਟ। ਬਟ ਸਾਰੇ ਜਣੇ ਅਰਦਾਸ ਕਰੀਏ ਕਿ ਬਾਰਿਸ਼ ਪਿੱਛੋਂ ਰੁਕੇ ਤੇ ਤਾਂ ਹੀ ਅੱਗੇ ਪਾਣੀ ਦਾ ਹੱਲ ਹੋ ਸਕਦਾ ਹੈ। ਨਹੀਂ ਤੇ ਜਗ੍ਹਾ ਜਗ੍ਹਾ ਤੋਂ ਬੰਨ੍ਹ ਜਿਹੜੇ ਟੁੱਟ ਰਹੇ ਆ, ਨੁਕਸਾਨ ਬਹੁਤ ਹੈ। ਪਹਿਲਾਂ ਆਪਾਂ ਉਧਰ ਫਿਰੋਜ਼ਪੁਰ ਵਾਲੀ ਸਾਈਡ ਵੀ ਗਏ ਸੀਗੇ, ਉਧਰ ਦੇਖ ਕੇ ਆਏ ਆ, ਪਾਣੀ ਦਾ ਹਾਲ ਬਹੁਤ ਬੁਰਾ ਹਾਲ ਹੈ। ਘਰ ਸਾਰੇ ਪਿੰਡਾਂ ਦੇ ਪਿੰਡ ਜਿਹੜੇ ਉਹ ਡੁੱਬੇ ਹੋਏ ਆ ਤੇ ਫਸਲ ਜਿਹੜੀ ਹੈ ਉਹ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਕਿਸਾਨ ਵਿਚਾਰੇ ਕੰਢੇ ਤੇ ਖਲੋ ਖਲੋ ਕੇ ਆਪਣੀ ਫਸਲ ਨੂੰ ਦੇਖ ਰਹੇ ਆ ਤੇ ਉਹਨਾਂ ਨੇ ਸਾਰਾ ਖਰਚਾ ਵਗੈਰਾ
ਉਧਰੋਂ ਨਾ ਅਗਲੀ ਸਾਈਡ ਦਿਖਾਈਏ ਇਹਨਾਂ ਨੂੰ, ਉਹ ਪਰਲੀ ਸਾਈਡ ਜਿਹੜੀ ਆ।
ਚਲੋ ਆਪਾਂ ਉਧਰ
ਜਿੱਥੋਂ ਪਾਣੀ ਜਾ ਰਿਹਾ ਨਾ ਤੇ ਪਰਲੀ ਸਾਈਡ ਕਿੰਨਾ ਜਾ ਰਿਹਾ, ਉਹ ਦਿਖਾਉਣੇ ਆ ਇਹਨਾਂ ਨੂੰ।
ਉਧਰ ਚੱਲਦੇ ਆਂ ਆਪਾਂ, ਉਧਰ ਜਾ ਕੇ ਦੇਖਦੇ ਆਂ। ਚਲੋ।
ਆਹ ਦੇਖੋ ਜੀ, ਜਿਹੜੀਆਂ ਦੋਨੇ ਨਹਿਰਾਂ ਨੇ, ਦੋਨੇ ਨਹਿਰਾਂ ਜਿਹੜੀਆਂ ਜਾ ਰਹੀਆਂ ਨੇ ਰਾਜਸਥਾਨ ਫੀਡਰ ਤੇ ਸਰਹੰਦ, ਤੇ ਆਹ ਦੋਨਾਂ 'ਚ ਪਾਣੀ ਇਹਨਾਂ ਨੇ ਛੱਡ ਦਿੱਤਾ ਹੋਇਆ ਹੁਣ। ਆਹ ਦੇਖੋ, ਪਹਿਲਾਂ ਘੱਟ ਸੀਗਾ, ਹੁਣ ਜ਼ਿਆਦਾ ਛਡਾਇਆ। ਅੱਧੀਆਂ ਚੱਲ ਰਹੀਆਂ ਸੀ ਇਹ।
ਹੁਣ ਤਾਂ ਗੇਟ ਪੂਰੇ ਖੁੱਲ੍ਹੇ ਹੋਏ ਆ। ਜੇ ਪਹਿਲਾਂ ਹੀ ਆਪਾਂ ਇੰਨਾ ਇੰਨਾ ਪਾਣੀ ਜਿਹੜਾ ਉਹ ਛੱਡਦੇ ਰਹਿੰਦੇ ਤੇ ਆਹ ਹਾਲ ਨਹੀਂ ਸੀ ਬਣਨਾ, ਪਰ ਪਿੱਛੋਂ ਬਾਰਿਸ਼ ਵੀ ਬਹੁਤ ਜ਼ਿਆਦਾ ਹੈ। ਹੁਣ ਆਪਾਂ ਆ ਗਏ ਆਂ ਪੁਲ ਤੇ। ਪੁਲ ਤੋਂ ਆ ਕੇ ਆਪਾਂ ਦੇਖ ਰਹੇ ਆਂ ਕਿ ਜਿਹੜਾ ਬਿਆਸ ਦਾ ਪਾਣੀ ਹੈ, ਉਹ ਸਤਲੁਜ ਦੇ ਪਾਣੀ ਦੇ ਵਿੱਚ ਰਲਾਇਆ ਹੋਇਆ ਹੈ। ਸਤਲੁਜ ਦਾ ਪਾਣੀ ਜਿਹੜਾ ਉਹ ਕਦੀ ਵੀ ਨਾ ਡੋਬੇ ਆਪਾਂ ਨੂੰ, ਜੇ ਬਿਆਸ ਦਾ ਪਾਣੀ ਸਤਲੁਜ ਦੇ ਵਿੱਚ ਨਾ ਪਾਇਆ ਜਾਵੇ। ਤੇ ਪਿੱਛੋਂ ਤੁਹਾਨੂੰ ਉਹ ਦੂਸਰੀ ਸਾਈਡ ਜਾ ਕੇ ਦਿਖਾਉਣੇ ਆ ਕਿ ਜਿਹੜਾ ਬਿਆਸ ਦਾ ਪਾਣੀ ਉਹ ਵਿੱਚ ਮਿਕਸ ਸਤਲੁਜ ਦੇ ਪਾਣੀ ਦੇ ਵਿੱਚ ਰਲਾਇਆ ਜਾਂਦਾ ਤੇ ਉਸ ਤੋਂ ਬਾਅਦ ਦੋਵੇਂ ਪਾਣੀ ਇਕੱਠੇ ਹੋ ਕੇ ਅੱਗੇ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ, ਇਸ ਏਰੀਏ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਆ। ਤੇ ਕਈ ਪਿੰਡਾਂ ਦੇ ਪਿੰਡ ਡੁੱਬ ਗਏ ਆ, ਬਹੁਤ ਜ਼ਿਆਦਾ ਫਸਲ ਜਿਹੜੀ ਹੈ ਤਬਾਹ ਹੋ ਗਈ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਜਾ ਕੇ ਪਾਣੀ ਦਾ ਵਹਾਅ ਵੇਖੋ ਤੁਸੀਂ ਕਿੰਨਾ ਜ਼ਿਆਦਾ ਤੇਜ਼ ਹੈ ਇਸ ਸਾਈਡ ਤੇ, ਬਹੁਤ ਹੀ ਜ਼ਿਆਦਾ ਸਪੀਡ ਨਾਲ ਹਜੇ ਵੀ ਪਾਣੀ ਜਿਹੜਾ ਉਹ ਆ ਰਿਹਾ ਹੈ। ਜਿਹੜਾ
ਪਾਣੀ ਬਹੁਤ ਛੱਡਿਆ ਹੋਇਆ, ਪਾਣੀ ਮਗਰੋਂ ਤਾਂ ਘੱਟ ਆ ਰਿਹਾ ਜਿਵੇਂ ਤੇ
ਦੇ ਵਿੱਚ ਹੁੰਦਾ ਹੋਇਆ ਸਤਲੁਜ ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਤਾਂ ਕਰਕੇ ਇੰਨਾ ਅਗਲੇ ਪਿੰਡਾਂ ਦਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਪਾਣੀ ਇੰਨੀ ਸਪੀਡ ਨਾਲ ਜਾਂਦਾ ਹੈ ਕਿ ਬੰਨ੍ਹ ਜਿਹੜੇ ਉਹ ਜਗ੍ਹਾ ਜਗ੍ਹਾ ਤੋਂ ਟੁੱਟ ਰਹੇ, ਬੰਨ੍ਹ ਕੱਚੇ ਹੈ, ਤਾਂ ਕਰਕੇ ਉਹ ਜਿੱਥੋਂ ਵੀ ਬੰਨ੍ਹਦੇ ਆ ਸਪੀਡ ਨਾਲ, ਫਿਰ ਪਾਣੀ ਜਾਣ ਕਰਕੇ ਉਹ ਦੁਬਾਰਾ ਟੁੱਟ ਜਾਂਦੇ ਆ। ਵੈਸੇ ਇਹਨਾਂ ਨੇ ਹੁਣ ਇਸ ਟਾਈਮ ਤੇ ਫਲੱਡ ਗੇਟ ਪੂਰੇ ਜਾਂ ਫੁੱਲ ਓਪਨ ਕੀਤੇ ਹੋਏ, ਉੱਪਰ ਤੱਕ ਚੱਕੇ ਹੋਏ ਆ, ਜਿਹਦੇ ਕਰਕੇ ਸਾਰਾ ਪਾਣੀ ਜਿਹੜਾ ਉਹ ਨਿਕਲ ਰਿਹਾ ਹੈ। ਤੋੜ ਫਾਜ਼ਿਲਕਾ ਤੱਕ ਜਿਹੜਾ ਹੈ ਪਾਣੀ ਮਾਰ ਕਰ ਰਿਹਾ ਹੈ। ਹਜੇ ਵੀ ਜਿਹੜਾ ਹੈ ਉਧਰ ਫਿਰੋਜ਼ਪੁਰ ਫਾਜ਼ਿਲਕਾ ਏਰੀਏ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਹੈ। ਆਪਾਂ ਕੋਈ ਵੀ ਵਹੀਕਲ, ਗੱਡੀ ਮੋਟਰ ਉਧਰ ਨਹੀਂ ਲਿਜਾ ਸਕਦੇ, ਬੰਦ ਕੀਤਾ ਹੋਇਆ ਹੈ। ਜਿਹੜੀ ਸਮੱਗਰੀ ਹੈ, ਜਿਹੜੇ ਲੋਕ ਫਸੇ ਹੋਏ, ਉਹਨਾਂ ਦੀਆਂ ਕਿਸ਼ਤੀਆਂ ਬੇੜੀਆਂ ਤੇ ਹੀ ਜਾ ਰਹੀ ਹੈ।
ਜੇ ਤੁਸੀਂ ਵੀ ਕੋਈ ਮਦਦ ਕਰ ਸਕਦੇ ਹੋ ਤਾਂ ਮਦਦ ਜ਼ਰੂਰ ਕਰੋ।
ਦੂਸਰੀ
ਚਲੋ ਹੁਣ ਆਪਾਂ ਦੂਸਰੀ ਸਾਈਡ ਚੱਲ ਕੇ ਦੇਖਦੇ ਹਾਂ। ਆਹ ਦੇਖੋ, ਜਿਹੜੇ ਗੇਟ ਹੈ ਪੂਰੇ ਓਪਨ ਕੀਤੇ ਹੋਏ ਆ। ਪਾਣੀ ਜਿਹੜਾ ਉਹ ਬਹੁਤ ਸਪੀਡ ਨਾਲ ਆ ਰਿਹਾ। ਵੈਸੇ ਕੇਲੀ ਜਿਹੜੀ ਇੱਥੋਂ ਸਾਰੀ ਪਾਸ ਆਊਟ ਹੋ ਗਈ ਹੈ, ਜਿਹੜੀ ਉਸ ਦਿਨ ਆਪਾਂ ਨੂੰ ਦੇਖੀ ਸੀਗੀ। ਉਹ ਸਾਹਮਣੇ ਤੁਹਾਨੂੰ ਦਿਖਾਉਣੇ ਆ, ਉਸ ਸਾਈਡ ਤੋਂ ਜਿਹੜਾ ਬਿਆਸ ਦਾ ਪਾਣੀ, ਖੱਬੇ ਪਾਸਿਓਂ ਜਿਹੜਾ ਪਾਣੀ ਆ ਰਿਹਾ, ਉਹ ਸਾਰਾ ਬਿਆਸ ਦਾ ਪਾਣੀ ਆ ਰਿਹਾ। ਸਪੀਡ ਦੇਖੋ ਜੀ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਸਾਈਡ ਤੋਂ ਜਿੰਨਾ ਪਾਣੀ ਆ ਰਿਹਾ, ਉਹ ਬਿਆਸ ਦਾ ਪਾਣੀ ਹੈ, ਸਤਲੁਜ 'ਚ ਪਾਇਆ ਜਾਂਦਾ ਹੈ ਤੇ ਤਾਂ ਕਰਕੇ ਸਤਲੁਜ ਜਿਹੜਾ ਹੈ ਅੱਗੇ ਜਾ ਕੇ ਬਹੁਤ ਹੀ ਜ਼ਿਆਦਾ ਮਾਰ ਕਰਦਾ।
ਆਹ ਜਿਹੜਾ ਇੱਧਰਲੀ ਸਾਈਡ ਆ ਗੁੱਟ ਤੇ, ਹਾਂ, ਜਿਹੜਾ ਉਹ ਪਰਲੀ ਸਾਈਡ ਤੇ ਗੁੱਟ ਤੋਂ ਪਾਣੀ ਆ ਰਿਹਾ, ਉਹ ਬਿਆਸ ਦਾ ਪਾਣੀ ਹੈ। ਬਿਆਸ ਦਾ ਪਾਣੀ ਰਲ ਕੇ ਤੇ ਮਾਰ ਕਰ ਰਿਹਾ ਹੈ। ਸਤਲੁਜ ਦਾ ਪਾਣੀ ਹੈ ਜਿਹੜਾ, ਉਹ ਮਾਰ ਨਹੀਂ ਕਰ ਰਿਹਾ ਫਿਰੋਜ਼ਪੁਰ ਨੂੰ ਤੇ ਫਾਜ਼ਿਲਕਾ ਨੂੰ।
ਸਤਲੁਜ ਦਾ ਪਿੱਛੋਂ ਪਾਣੀ ਸੀਮਤ ਆ, ਇੰਨਾ ਜ਼ਿਆਦਾ ਨਹੀਂ ਗਾ ਕਿ ਬੰਨ੍ਹ ਹੀ ਟੁੱਟ ਜਾਣ, ਪਰ ਜਦੋਂ ਦੋ ਦਰਿਆਵਾਂ ਦਾ ਪਾਣੀ ਰਲ ਜਾਂਦਾ, ਉਦੋਂ ਮਾਰ ਬਹੁਤ ਜ਼ਿਆਦਾ ਕਰਦਾ ਹੈ। ਬਾਕੀ ਡਰੇਨ ਵਗੈਰਾ ਜੇ ਪਿੱਛੋਂ ਸਾਫ਼ ਹੁੰਦੇ, ਸਾਰਾ ਦਰਿਆ ਵਗੈਰਾ ਸਾਫ਼ ਹੁੰਦਾ ਤੇ ਕੇਲੀ ਹੁਣ ਤੱਕ ਆਉਣੀ ਪਿੱਛੋਂ ਬੰਦ ਹੋ ਜਾਣੀ ਸੀ, ਪਰ ਬੰਦ ਨਹੀਂ ਹੋਈ। ਉਹ ਦੇਖੋ, ਪਿੱਛੋਂ ਜਿਹੜੀ ਕੇਲੀ ਹੈ ਉਹ ਹਜੇ ਵੀ ਆ ਰਹੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਕੇਲੀ ਜਿਹੜੀ ਹੈ ਉਹ ਹਜੇ ਵੀ ਪਿੱਛੋਂ ਆ ਰਹੀ ਹੈ। ਇਹ ਜਿਹੜਾ ਪਿੱਛੋਂ ਕੋਈ ਵੀ ਜਿਹੜਾ ਪ੍ਰਬੰਧ ਕਲੀਨ ਕਰਨਾ ਸੀ, ਸਫਾਈ ਕਰਨੀ ਸੀ ਸਾਰੀ, ਉਹ ਨਹੀਂ ਕੀਤੀ ਗਈ। ਜਿਹੜੀ ਕੇਲੀ ਹੈ ਉਹ ਆ ਕੇ ਫਲੱਡ ਗੇਟ 'ਚ ਫਸ ਜਾਂਦੀ ਹੈ ਤੇ ਇਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਚਲੋ ਆਪਾਂ ਸਾਰੇ ਅਰਦਾਸ ਕਰੀਏ ਕਿ ਬਾਰਿਸ਼ ਰੁਕੇ। ਜੇ ਬਾਰਿਸ਼ ਰੁਕੇਗੀ ਤਾਂ ਹੀ ਪਾਣੀ ਦਾ ਜਿਹੜਾ ਉਹ ਹੱਲ ਹੋ ਸਕਦਾ ਹੈ, ਤਾਂ ਹੀ ਪਾਣੀ ਉਤਰੇਗਾ ਤੇ ਲੋਕ ਆਪਣੇ ਘਰਾਂ ਨੂੰ ਜਾ ਸਕਦੇ ਆ।